ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ ਆਪਣੀ JAMNA DHURI, ਜੋ ਕਿ ਆਪਾਂ ਹਰ ਬੁੱਧਵਾਰ ਪੰਜ ਵਜੇ ਆਪਣੀ ਫਿਲਮ ਪਾਉਂਦੇ ਆ, ਉਹ ਕਿਸੇ ਵਜ੍ਹਾ ਕਾਰਨ ਰੁਕ ਗਈ ਆ। ਇਸ ਕਰਕੇ ਆਪਾਂ ਵੀਰਵਾਰ ਨੂੰ ਉਹ ਫਿਲਮ ਪਾ ਰਹੇ ਹਾਂਗੇ। ਆਪਣੀ ਫਿਲਮ ਨੂੰ ਦੇਖਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਓ, ਲਾਈਕ ਕਰਿਓ, ਕਮੈਂਟ, ਸ਼ੇਅਰ ਕਰਿਓ। ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਹੈ ਤੇ ਜੋ ਵੀ ਕਮੀਆਂ ਪੇਸ਼ੀਆਂ ਹੋਣਗੀਆਂ ਸਾਨੂੰ ਉਹ ਵੀ ਦੱਸਿਓ। ਤੇ ਆਪਾਂ ਹਰ ਇੱਕ ਫਿਲਮ ਆਏ ਬੁੱਧਵਾਰ ਪਾਇਆ ਕਰਾਂਗੇ, ਬੁੱਧਵਾਰ ਸ਼ਾਮੀ ਪੰਜ ਵਜੇ। ਧੰਨਵਾਦ।
ਹੋਰ ਭੈਣੇ, ਕੀ ਕਰੀ ਜਾਂਦੀ ਆ?
ਨਹੀਂ ਬਸ ਭੈਣੇ, ਆ ਕੱਪੜੇ ਜੇ ਸਾਂਭਦੀ ਸੀਗੀ।
ਅੱਛਾ, ਹੋਰ ਕਿਵੇਂ ਹੋ, ਰਹਿੰਦੇ ਹੋ?
ਨੀ ਕੀ ਦੱਸਾਂ, ਬਸ ਪੁੱਛਣਾ।
ਘਰ ਵਾਲੇ ਨੇ ਦਾਰੂ ਦੂਰੂ ਛੱਡੀ ਕਿ ਨਹੀਂ ਛੱਡੀ ਹੁਣ?
ਨੀ ਆ ਹੁਣ ਕੰਜਰ ਕਲੇਸ਼ ਇੰਨਾ ਹੋ ਕੇ ਹਟਿਆ ਦਾਰੂ ਪਿੱਛੇ ਤੇ ਆਹਾ ਨੀ ਘਰ ਦੇ ਰਾਸ਼ਨ ਪਿੱਛੇ। ਨੀ ਕੀ ਦੱਸਾਂ ਭੈਣੇ, ਰਾਸ਼ਨ ਪਾਣੀ ਸਾਰਾ ਖਤਮ ਹੋਇਆ ਪਿਆਗਾ। ਨੀ ਉਹਦੇ ਤਾਂ ਭੈਣੇ ਕੰਨ ਤੇ ਜੂੰ ਨੀ ਸਰਕਦੀ, ਜਿੰਨਾ ਮਰਜ਼ੀ ਬੋਲਾਂ, ਮੇਰੇ ਤਾਂ ਬੋਲਦੀ ਦਾ ਨਾ ਮੱਥਾ ਫੜਕਣ ਲੱਗ ਜਾਂਦਾਗਾ, ਪੁੜਪੜੀਆਂ ਦੁਖਣ ਲੱਗ ਜਾਂਦੀਆਂ ਨੇ। ਉਹਨਾਂ ਦੇ ਨਾ ਸਰਪੰਚਾਂ ਦੇ ਮਸ਼ੀਨ ਤੇ ਗਿਆ ਸੀਗਾ।
ਅੱਛਾ।
ਇੱਕ ਰੁਪਈਆ ਵੀ ਪੱਲੇ ਨਹੀਂ ਪਾਇਆ ਹੈਗਾ। ਉਹ ਤੈਨੂੰ ਨਾ ਨਹੀਂ ਯਕੀਨ ਆਉਂਦਾ ਨਾ, ਉਹ ਢੋਲੀ 'ਚ ਜਾ ਕੇ ਆਟਾ ਦੇਖ ਲੈ, ਮੁੱਠੀ ਆਟਾ ਵੀ ਨਹੀਂ ਨਿਕਲਣਾ ਹੈਗਾ। ਜਵਾਕ ਬਿਰ-ਬਿਰ ਕਰਦੇ ਫਿਰਦੇ ਨੇਗੇ, ਬਾਹਲਾ ਬੁਰਾ ਹਾਲ ਹੋਇਆ ਪਿਆਗਾ। ਮੇਰੀ ਤਾਂ ਮਾੜੀ ਕਿਸਮਤ ਜਿਹੜੀ ਮੇਰੇ ਮਾਂ-ਬਾਪ ਨੇ ਮੈਂ ਇਹਦੇ ਪੱਲੇ ਪਾਤੀ। ਅੱਗ ਲੱਗਣੀ, ਲਾਈਟ ਵੀ ਨਹੀਂ ਹੈਗੀ, ਨਾ ਕੋਈ ਪੱਖਾ ਢੰਗ ਦਾਗਾ। ਮਿੰਨੀ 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 ਹਵਾ ਦਿੰਦੇ ਨੇ, ਉਹ ਜੇ ਆਉਂਦੀ ਸੀਗੀ, ਹੁਣ ਲਾਈਟ ਭੱਜ ਗਈ। ਇਨਵਰਟਰ ਹੁੰਦਾ ਤਾਂ ਆਪਦੀ ਸੁੱਖ ਦੀ ਨੀਂਦ ਸੌਂ ਜਾਂਦੀ। ਲੈ ਮੈਂ ਮਾੜਾ ਜਿਹਾ ਸਾਈਡ 'ਚ ਕਰਦਾ ਇਹਨੂੰ, ਥੋੜੀ ਮੋਟੀ ਹਵਾ ਆਜੂ ਕੁਛ।
ਚੱਲ ਕੋਈ ਨਹੀਂ, ਕਰਦੇ ਭੈਣੇ।
ਲੈ ਹੋਰ ਹਵਾ ਲੱਗੂਗੀ ਤੇ ਗੱਲਾਂ ਬਾਤਾਂ ਕਰਾਂਗੇ। ਤੂੰ ਸੁਣਾ, ਤੂੰ ਕਿਵੇਂ ਆਈ ਆਂਗੀ?
ਠੀਕ ਆ, ਮੈਂ ਤਾਂ ਬਸ ਵਧੀਆ ਹੈਗੀ। ਉਹੀ ਆ ਗਈ ਮੈਂ ਤਾਂ ਇੱਧਰ ਨੂੰ, ਤੇਰੇ ਕੋਲ ਹੀ ਆਈ ਸੀਗੀ।
ਅੱਛਾ।
ਨਾਲੇ ਮੈਂ ਤੈਨੂੰ ਇੱਕ ਗੱਲ ਕਹਾਂ?
ਹਾਂ ਦੱਸ।
ਤੇਰੀ ਨਾ ਸਾਰੀ ਗਰੀਬੀ ਚੱਕੀ ਜਾਊਗੀ।
ਨਹੀਂ ਮੇਰੀ ਭੈਣੇ ਗਰੀਬੀ ਕਾਹਦੇ ਨਾਲ ਚੱਕੇਂਗੀ ਤੂੰ?
ਆਹ ਦੇਖ, ਸੋਨੇ ਦੇ ਕੜੇ ਪਾਏ ਹੋਏ ਨੇ, ਨਾਲ ਤੂੰ ਮੇਰਾ ਘਰ ਦੇਖਿਆ ਹੀ ਹੈਗਾ।
ਹਾਂ, ਤੈਂ ਤਾਂ ਬਥੇਰੀ ਸੋਹਣੀ ਕੋਠੀ ਪਾਈ ਹੋਈ ਆ।
ਫੇਰ ਮੈਂ ਕਿੱਥੋਂ ਪਾ ਲੈਂਦੀ ਐਡੀ ਵਧੀਆ ਕੋਠੀ ਜੇ ਲੰਬਰਦਾਰ ਨਾ ਹੁੰਦਾ ਮੇਰੇ ਨਾਲ। ਸਾਰਾ ਖਰਚਾ ਮੇਰਾ ਉਹੀ ਚੱਕਦਾ ਗਾ। ਜਿੱਦੇ ਦਾ ਮੇਰੀ ਜ਼ਿੰਦਗੀ ਚ ਆਇਆ ਨਾ, ਮੇਰੀ ਜ਼ਿੰਦਗੀ ਤਾਂ ਸੁਰਗ ਬਣ ਗਈ।
ਇਹ ਲੰਬੜਦਾਰ?
ਹਾਂ।
ਕਿਹੜਾ ਲੰਬੜਦਾਰ?
ਉਹੀ ਲੰਬਰਦਾਰ ਪਿੰਡ ਵਾਲਾ ਆਪਣਾ।
ਅੱਛਾ ਅੱਛਾ, ਨੀ ਉਹ ਜੰਗੀਰੇ ਕਾ।
ਹਾਂ।
ਅੱਛਾ, ਨੀ ਵੇਖੀ ਕਿਤੇ ਬਚ ਕੇ ਰਹੀਂ।
ਤੇਰੀ ਵੀ ਸੈਟਿੰਗ ਕਰਾ ਦਿੰਨੀ ਆਂਗੀ ਮੈਂ ਉਹਦੇ ਨਾਲ।
ਨੀ ਵਾਗਰੂ ਵਾਗਰੂ, ਨਾ ਨੀ ਭੈਣੇ।
ਕੁਛ ਨਹੀਂ ਹੁੰਦਾ, ਗਰੀਬੀ ਚੱਕੀ ਜਾਊਗੀ ਤੇਰੀ, ਆ ਗਰੀਬੀ ਨਾਲ ਰੁਲੀ ਜਾਨੀ ਹੈਗੀ। ਤੈਨੂੰ ਤਾਂ ਬਲਾਈ ਯਾਦ ਕਰਦਾ ਸੀਗਾ, ਕਹਿੰਦਾ ਜੀਤਾ ਨਾਲ ਸੈਟਿੰਗ ਕਰਾ ਮੇਰੀ।
ਨਾ ਨਾ ਭੈਣੇ, ਵਾਗਰੂ ਵਾਗਰੂ।
ਕੁਛ ਨਹੀਂ ਹੁੰਦਾ ਗਾ, ਐਂ ਕੀ ਹੁੰਦਾਗਾ।
ਨਾ ਭੈਣੇ, ਡਰ ਲੱਗਦਾ ਮੈਨੂੰ ਤਾਂ, ਮੇਰੇ ਤਾਂ ਹੁਣੀ ਧੜਕਣ ਲੱਗ ਗਈ ਤੇ ਧੱਕ ਧੱਕ ਕਰਨ।
ਤੇਰੀ ਸਾਰੀ ਗਰੀਬੀ ਚੱਕ ਦੂਗਾ, ਤੂੰ ਇੱਕ ਵਾਰੀ ਉਹਦੇ ਨਾਲ ਗੱਲ ਤਾਂ ਕਰਕੇ ਦੇਖ।
ਨੀ ਤਾਂ ਹੀ ਮੈਂ ਵੀ ਸੋਚਾਂ, ਮੈਂ ਨਾ ਲੰਗੀ ਜਾ ਰਹੀ ਸੀਗੀ, ਉਹਦੀ ਮੋਟਰ ਦੇ ਮੂਹਰ ਦੀ ਲਾ- ਰਾਹ ਮੇਰਾ ਭੈਣੇ ਖੰਗੂਰੇ ਜੇ ਮਾਰੇ, ਮੈਂ ਤਾਂ ਭੈਣੇ ਡਰ ਗਈ, ਡਰੀ ਹੋਈ ਮੈਂ ਤਾਂ ਚੱਕਵੇਂ ਪੈਰੀ ਹੋ ਗਈ ਭੱਜਣ ਦੇ ਮੈਨੂੰ ਤਾਂ ਭੈਣੇ ਆ ਕੇ ਮੈਂ ਤਾਂ ਘਰੇ ਆਇਆ।
ਹੂੰ ਹੂੰ ਤੂੰ ਤਾਂ ਭੈਣੇ ਕਮਲੀ ਸੀ, ਜੇ ਉਹਦਾ ਖੰਗੂਰਾ ਸਮਝ ਜਾਂਦੀ ਅੱਜ ਨੂੰ ਤਾਂ ਤੂੰ ਵੀ ਕੋਠੀ ਪਾਈ ਬੈਠੀ ਹੁੰਦੀ।
ਹਾਏ ਨਾ ਨੀ ਭੈਣੇ, ਮੈਂ ਤਾਂ ਕਦੇ ਇਹੋ ਜਿਹਾ ਕੰਮ ਕੀਤਾ ਨੀ, ਨਾਲੇ ਇਹ ਤਾਂ ਪਹਿਲੀ ਮਾਣ ਨੀ।
ਤੇ ਫਿਰ ਇਹ ਕਿਹੜਾ ਕੁਛ ਲਿਆ ਕੇ ਦਿੰਦਾ ਤੈਨੂੰ? ਕੁਛ ਲਿਆ ਕੇ ਦਿੰਦਾ?
ਉਹ ਤਾਂ ਗੱਲ ਤੇਰੀ ਠੀਕ ਆ।
ਸਮਾਂ ਛਿੱਤਰ ਹੀ ਲਾਉਂਦਾ ਤੇਰੇ, ਉਹ ਤੈਨੂੰ ਸਾਰਾ ਕੁਛ ਘਰੇ ਖਾ ਬੈਠੀ ਨੂੰ ਦੇਊਗਾ।
ਜੂਨ ਤਾਂ ਖੈਰ ਭੈਣੇ ਮੇਰੀ ਖਰਾਬ ਏ ਹੈਗੀ, ਇਹ ਤਾਂ ਗੱਲ ਤੇਰੀ ਸਹੀ ਆ।
ਹੂੰ ਕੁਛ ਨਹੀਂ ਹੁੰਦਾਗਾ, ਤੁਸੀਂ ਇੱਕ ਵਾਰੀ ਮੈਂ ਤੇਰੀ ਗੱਲ ਕਰਾਉਣੀ ਆ ਉਹਦੇ ਨਾਲ, ਤੂੰ ਦੇਖੀ ਤੂੰ ਫਿਰ ਆਪ ਹੀ ਕਹੇਂਗੀ ਵੀ ਭੈਣੇ ਤੂੰ ਤਾਂ ਵਧੀਆ ਕੀਤਾ ਮੇਰੀ ਗਰੀਬੀ ਚੱਕੀ ਗਈ।
ਨਾ ਫਿਰ ਤੂੰ ਉਹਦਾ ਖਹਿੜਾ ਛੱਡ ਦੇਂਗੀ ਭੈਣੇ?
ਨਾ ਭੈਣੇ, ਮੈਂ ਕਿਉਂ ਖਹਿੜਾ ਛੱਡੂੰਗੀ? ਉਹਨੂੰ ਕੀ ਘਾਟਾ ਪੈਣ ਲੱਗਿਆ, ਆਪਾਂ ਦੋਨੇ ਭੈਣਾਂ ਰਲ ਮਿਲ ਕੇ ਖਾ ਲਾਂਗੀਆਂ। ਉਹ ਤਾਂ ਕਰੋੜਾਂਪਤੀ ਹੈਗਾ ਗਾ।
ਨਹੀਂ ਹਾਂ, ਇਹ ਤਾਂ ਗੱਲ ਠੀਕ ਆ ਖਰ।
ਹਾਂ,
ਜੇ ਉਹ ਸਿਰ ਚ ਪੂਣੀ ਕੱਤ ਲੂ ਤਾਂ ਤਾਂ ਵੀ ਨੀ ਮੁੱਕਣਾ, ਇੰਨਾ ਰੱਬ ਨੇ ਦਿੱਤਾ ਹੋਇਆ, ਅੱਗ ਨੀ ਲਾਈ ਲੱਗਦੀ ਉਹਦੇ ਤਾਂ।
ਤਾਂ ਵੀ ਨਹੀਂ ਮੁੱਕਣਾ।
ਨੀ ਭੈਣੇ, ਫਿਰ ਮੈਂ ਉਹਦੇ ਨਾਲ ਗੱਲ ਕਿਵੇਂ ਕਰੂੰਗੀ?
ਜਿੱਦੇ ਘਰੇ ਨਾ ਹੋਇਆ ਮੈਂ ਆਪੇ ਲੈ ਕੇ ਆ ਜਾਊਂਗੀ।
ਨੀ ਜੇ ਕਿਸੇ ਨੇ ਦੇਖ ਲਿਆ ਫੇਰ?
ਲੋਕਾਂ ਦੀ ਪਰਵਾਹ ਨਹੀਂ ਕਰੀਦੀ ਹੁੰਦੀਗੀ। ਤੂੰ ਬਹਾਨਾ ਮਾਰਦੀ ਵੀ ਦਿਹਾੜੀ ਨੂੰ ਕਹਿਣ ਆਇਆ ਸੀਗਾ, ਸਰਦਾਰ ਬੰਦਾ ਗਾ, ਖੇਤ 'ਚ ਕਿਵੇਂ ਮਰਜ਼ੀ ਕੰਮ ਕਰਵਾਵੇ ਉਹ ਆਪਾਂ ਤੋਂ ਦਿਹਾੜੀ ਤੇ।
ਇਹ ਵੀ ਗੱਲ ਤੇਰੀ ਠੀਕ ਆ, ਚੱਲ ਮੈਂ ਸੋਚੂੰਗੀ ਫਿਰ।
ਤਾਂ ਬਹਾਨਾ ਹੀ ਹੈਗਾ ਗਾ। ਚੱਲ ਤੂੰ ਮੈਨੂੰ ਸੋਚ ਕੇ ਦੱਸੀ ਤੇ ਫਿਰ ਮੈਂ ਗਾਹਾਂ ਗੱਲ ਕਰੂੰਗੀ ਉਹਦੇ ਨਾਲ।
ਠੀਕ ਆ, ਚੰਗਾ ਭੈਣੇ।
ਹਾਂ ਚੱਲ ਠੀਕ ਆ ਭੈਣੇ, ਚੰਗਾ ਮੈਂ ਜਾਣੀ ਆਂਗੀ, ਮੈਂ ਵੀ ਜਾ ਕੇ ਘਰੇ ਕੰਮ ਕਰਨਾ ਸਾਰਾ। ਮੈਂ ਤਾਂ ਐ ਸੀਗਾ ਚੱਲ ਮੈਂ ਤੇਰੇ ਕੋਲੇ ਸਾਰੀ ਗੱਲ ਕਰਕੇ ਆਵਾਂ ਅੱਜ। ਮੈਨੂੰ ਉਹਨੇ ਕਿਹਾ ਸੀ ਨਾ ਵੀ ਜਾ ਕੇ ਆਈ ਤੂੰ ਉਹਦੇ ਕੋਲੇ, ਤੇ ਮੈਂ ਉਹਦੇ ਕੋਲੇ ਹੁਣ ਸੁਨੇਹਾ ਲਾ ਦੂੰਗੀ ਤੇਰਾ, ਤੇ ਹੁਣ ਤੂੰ ਤਿਆਰ ਰਹੀਂ ਚੰਗਾ।
ਚੱਲ ਠੀਕ ਆ ਭੈਣੇ, ਸੋਚ ਕੇ ਦੱਸੂ ਤੈਨੂੰ ਫਿਰ ਮੈਂ।
ਹਾਂ ਠੀਕ ਆ, ਚੰਗਾ।
ਕੀ ਕਰਾਂ ਹੁਣ, ਕਦੇ ਇਹੋ ਜਿਹਾ ਕੰਮ ਕੀਤਾ ਤਾਂ ਹੈ ਨਹੀਂ, ਪਰ ਜਿਹੜੀਆਂ ਮਜਬੂਰੀਆਂ ਹੁੰਦੀਆਂ ਨੇ ਨਾ, ਬੰਦੇ ਤੋਂ ਬਹੁਤ ਕੁਝ ਕਰਵਾ ਦਿੰਦੀਆਂ ਨੇਗੀਆਂ। ਚੱਲ ਸੋਚਦੀ ਆਂ ਮਨਾ, ਕੀ ਬਣੂਗਾ ਦੇਖੀ ਜਾਊਗਾ।
ਹਾਂ ਵੀ ਦੱਸੋ, ਕੀ ਸਲਾਹ ਕਾਹਦੇ ਵਾਸਤੇ ਬੁਲਾਇਆ ਸੀ ਮੈਨੂੰ ਉਰੇ?
ਤੁਸੀਂ ਕਿਹਾ ਸੀ ਇਹਦੇ ਨਾਲ ਸੈਟਿੰਗ ਕਰਨ ਨੂੰ।
ਅੱਛਾ, ਮੰਨ ਗਈ ਫਿਰ ਇਹ?
ਹਾਂ।
ਮਨਜ਼ੂਰ ਆ ਤੈਨੂੰ?
ਠੀਕ ਆ ਲੰਬੜਦਾਰ ਸਾਹਿਬ ਜੀ।
ਉਹ ਤੂੰ ਟੈਨਸ਼ਨ ਨਾ ਲੈ। ਉਹ ਨਾਲੇ ਜਿਹੜੀਆਂ ਮੋਹਰਾਂ ਮੂਹਰਾਂ ਲਵਾਉਣੀਆਂ ਆਉਂਦੀਆਂ ਨੇ, ਜਦ ਮਰਜ਼ੀ ਉਹ ਆ ਜਾ ਕਰ, ਸਮਝ ਗਈ?
ਉਹ ਤਾਂ ਠੀਕ ਆ ਲੰਬੜਦਾਰ ਜੀ, ਮੈਨੂੰ ਨਾ ਥੋੜਾ ਡਰ ਬੜਾ ਲੱਗਦਾ ਗਾ।
ਜਿੱਥੇ ਲੰਬੜਦਾਰ ਦੀ ਮੋਹਰ ਕੰਮ ਕਰਦੀ ਹੈ ਨਾ, ਉੱਥੇ ਸਰਪੰਚ ਦੀ ਵੀ ਨਹੀਂ ਕਰਦੀ। ਲੰਬੜਦਾਰ ਤੋਂ ਤਾਂ ਵੱਡੇ ਵੱਡੇ ਡਰਦੇ ਨੇ। ਨਾਲੇ ਸਰਪੰਚੀ ਤਾਂ ਪੰਜ ਸਾਲਾਂ ਲਈ ਹੁੰਦੀ ਹੈ ਤੇ ਲੰਬੜਦਾਰੀ ਸਾਰੀ ਉਮਰ ਲਈ। ਕਿਉਂ ਟੈਨਸ਼ਨ ਲੈਣੀ ਹੈ?
ਉਹ
ਬਾਕੀ ਕੋਈ ਗੱਲਬਾਤ ਹੈ, ਸਾਰੇ ਥਾਣੇ ਠੂਣੇ ਵਾਲੇ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਇਹਨਾਂ ਪਿੰਡ ਦਿਆਂ ਦੀ ਕੀ ਹਿੰਮਤ ਹੈ ਮੇਰੇ ਮੂਹਰੇ ਬੋਲ ਜਾਣ?
ਤੁਹਾਨੂੰ
ਜੱਟ ਜੁੱਤੀ ਦੀ ਨੋਕ ਤੇ ਰੱਖਦਾ ਸਾਰੇ ਪਿੰਡ ਨੂੰ। ਸਰਪੰਚ ਤਾਂ ਮੇਰੇ ਤੋਂ ਪੁੱਛ ਕੇ ਬਣਦਾ, ਤੁਹਾਨੂੰ ਕੀ ਪਤਾ ਨਹੀਂ ਪਿੰਡ 'ਚ ਕੀ ਹੁੰਦਾ।
ਉਹ ਤਾਂ ਸਰਦਾਰ ਜੀ ਠੀਕ ਆ, ਫਿਰ ਵੀ ਲੋਕਾਂ ਦਾ ਮੂੰਹ ਨਹੀਂ ਫੜਿਆ ਜਾਂਦਾ ਹੈਗਾ।
ਉਹ ਲੋਕਾਂ ਦੀ ਪਰਵਾਹ ਨਾ ਕਰ, ਜੱਟ ਚਾਰ ਕਿੱਲਿਆਂ 'ਚ ਕੋਠੀ ਉਹਨੇ ਥੋੜੀ ਪਾਈ ਬੈਠਾ ਹੈ। ਅੱਧ ਪਿੰਡ ਨਾਲੋਂ ਤਾਂ ਜ਼ਿਆਦਾ ਮੇਰੇ ਕੋਲ ਜਾਇਦਾਦ ਹੈ, ਉਹਨੇ ਸਾਰੇ ਪਿੰਡ ਦੇ ਨਹੀਂ ਹੈਗੀ। ਕੋਈ ਸਾਹ ਵੀ ਕੱਢ ਜੇ ਸਲ ਜੇ, ਗੋਲੀ ਮਾਰ ਦੂੰ ਖੜਾ ਕੇ ਚੌਂਕ 'ਚ।
ਐਂ ਤਾਂ ਤੁਹਾਡੀ ਪਹੁੰਚ ਦਾ ਪਤਾ ਹੈਗਾ।
ਫੇਰ ਜੇਬ 'ਚ ਰੱਖਦਾ ਥਾਣਾ ਜੱਟ।
ਥੋੜਾ ਸਮਾਜ ਨੂੰ ਵੀ ਦੇਖਣਾ ਪੈਂਦਾ ਗਾ, ਕੋਈ ਕਿਸੇ ਨੂੰ ਖਾਂਦੇ ਨੂੰ ਜਰਦਾ ਨਹੀਂ।
ਜੇ ਸਮਾਜ ਦੇਖੀ ਗਈ, ਸਮਾਜ ਕਿਹੜਾ ਘਰੇ ਸਿੱਟ ਕੇ ਜਾਂਦਾ ਤੇਰੇ ਕੁਛ? ਤੂੰ ਆਪਦਾ ਦੇਖ ਵੀ ਮੇਰਾ ਚੁੱਲ੍ਹਾ ਬਲਦਾ ਕਿ ਨਹੀਂ ਬਲਦਾ।
ਉਹ ਤਾਂ ਭੈਣੇ ਤੇਰੀ ਗੱਲ ਠੀਕ ਆ। ਉਹ ਤਾਂ ਭੈਣੇ ਤੇਰੀ ਗੱਲ ਠੀਕ ਆ, ਉਹਦਾ ਤੇਰੀ ਗੱਲ ਨਾਲ ਮੈਂ ਸਹਿਮਤ ਆਂਗੀ।
ਉਹ ਤੂੰ ਟੈਨਸ਼ਨ ਨਾ ਲੈ। ਆ ਲੈ, ਮੈਂ ਕੱਲ ਗੋਲਡਨ ਦੀ ਘੜੀ ਲਿਆਇਆ ਸੀ, ਤੂੰ ਆ ਵੇਚ ਕੇ ਨਾ ਸੌਦਾ ਸੌਦਾ ਲੈ ਲਈ ਜਿਹੜਾ ਕੁਛ ਹੈਗਾ। ਫੜ ਫੜ, ਡਰਨਾ। ਬਾਕੀ ਜੇ ਕੋਈ ਪੈਸੇ ਪੂਸੇ ਲੈਣ ਲਈ ਨਾ ਤਾਂ ਹਵੇਲੀ ਲੈ ਇਹਨੂੰ, ਠੀਕ ਹੈ?
ਠੀਕ ਹੈ ਜੀ।
ਚੱਲ ਮੈਂ ਚੱਲਦਾ, ਮੈਂ ਜ਼ਰੂਰੀ ਕੰਮ ਹੈ।
ਦਿਲ ਹਾਲੇ ਮੇਰੇ ਤਾਂ ਧੱਕ ਧੱਕ ਕਰੀ ਜਾਂਦਾ।
ਤੂੰ ਡਰਦੀ ਕਿਉਂ ਆ? ਜਦੋਂ ਤੈਨੂੰ ਅੱਜ ਲੱਖਾਂ 'ਚ ਦੇ ਗਿਆ, ਕਿਉਂ ਡਰਦੀ ਆ? ਤੂੰ ਇੱਧਰ ਦੇਖ, ਪੈਸਿਆਂ ਕੰਨੀ ਦੇਖ, ਲੋਕਾਂ ਕੰਨੀ ਨਾ ਦੇਖ।
ਨਹੀਂ ਜੇ ਇਹ ਘੜੀ ਕਿਸੇ ਦੇ ਹੱਥ ਲੱਗ ਗਈ, ਮੈਂ ਕੀ ਜਵਾਬ ਦਊਂਗੀ?
ਹੱਥ ਕਿਵੇਂ ਲੱਗੂਗੀ? ਤੂੰ ਵੇਚ ਦੇ ਦਵਾ ਦਵਾ ਇਹਨੂੰ।
ਫਿਰ ਤੂੰ ਹੀ ਲੈ ਕੇ ਚੱਲ, ਕਿਹੜੇ ਸੁਨਿਆਰ ਕੋਲ ਲੈ ਕੇ ਜਾਨੀ ਆ?
ਬਸ ਕੋਈ ਨਹੀਂ, ਤੇਰੀ ਮੈਂ ਆਪੇ ਉਧਰ ਵੀ ਗੱਲ ਕਰਵਾ ਦੂੰਗੀ ਸੁਨਿਆਰ ਨਾਲ, ਬਕਾ ਦੂੰਗੀ ਤੇਰੀ ਮੈਂ।
ਬਸ ਹੁਣ ਤੂੰ ਸਾਥ ਨਾ ਛੱਡ ਜੀ ਮੇਰਾ।
ਨਹੀਂ ਛੱਡਦੀ ਮੈਂ ਤੇਰਾ ਸਾਥ, ਕੋਈ ਨਹੀਂ, ਆਪਾਂ ਕੱਲ ਨੂੰ ਚੱਲਾਂਗੇ। ਹੁਣ ਇਹਨੂੰ ਲੁਕੋ ਦੇ ਕੇਰਾਂ ਕਿਤੇ।
ਹਾਏ, ਹੁਣ ਕੀ ਕਰਾਂ? ਮੈਂ ਤਾਂ ਅੱਜ ਤੱਕ ਕਦੇ ਇੰਨਾ ਸੋਨਾ ਊਈਂ ਨਹੀਂ ਸੀ ਦੇਖਿਆ ਹੈਗਾ। ਚੱਲ ਉਸੇ ਕੋਲ ਹੀ ਜਾਨੀ ਆ, ਜਦੋਂ ਉਸੇ ਨੇ ਕੰਡੇ ਬੀਜੇ ਨੇਗੇ, ਉਸੇ ਦੇ ਹੌਸਲੇ ਨਾਲ ਹੀ ਹੋਊ ਜਿਹੜਾ ਕੁਛ ਹੋਊਗਾ। ਜਾਨੀ ਆ, ਕਹਿ ਦੂੰ ਪਹਿਲਾਂ ਮੈਨੂੰ ਸੁਨਿਆਰ ਕੋਲੇ ਲੈ ਕੇ ਜਾ ਤੇ ਇਹਨੂੰ ਖੱਲਣੀ ਨੂੰ ਗੱਪਤ ਕਰ ਤੇ ਮੈਨੂੰ ਦੋ ਪੈਸੇ ਮੇਰੇ ਹੱਥ ਚ ਆਉਂਦੇ ਹੋਣ, ਘਰੇ ਆਟਾ ਲਿਆ ਮੈਂ ਜਵਾਕਾਂ ਦਾ ਢਿੱਡ ਭਰਾਂ ਮੈਂ। ਇਹ ਤਾਂ ਭਾਰੀ ਵੀ ਬਾਹਲੀ ਹੈਗੀ, ਪਤਾ ਨਹੀਂ ਕਿੰਨੇ ਕੁ ਮਹਿੰਗੀ ਹੋਊਗੀ। ਜਦ ਅੱਜ ਇਹ ਮੈਨੂੰ ਬਿਨ ਗੱਲਬਾਤ ਤੋਂ ਲੱਖਾਂ ਦੀ ਘੜੀ ਲਾ ਕੇ ਦੇ ਗਿਆ ਉਹ, ਇਹ ਹਿਸਾਬ ਨਾਲ ਤਾਂ ਫਿਰ ਉਹ ਮੈਨੂੰ ਪੂਰੀ ਐਸ਼ ਕਰਾਊਗਾ ਜੇ ਭਲਾ ਮੈਂ ਉਹਦੇ ਨਾਲ ਗੱਲ ਕਰ ਲਾਂ। ਲੈ ਵੀ ਹੁਣ ਜੀਤੋ ਕਰਾਂ, ਕਾਇਮ ਹੋ ਜਾ। ਲੈ ਲੰਬੜਦਾਰ ਦੇ ਸਿਰ ਤੇ ਨਜ਼ਾਰੇ, ਇਹਦੇ ਨਾਲ ਤਾਂ ਮੇਰਾ ਛੇ ਮਹੀਨਿਆਂ ਦਾ ਰਾਸ਼ਨ ਅਜਰਬ ਹੋ ਜਾਊਗਾ। ਇਹ ਤੋਂ ਤਾਂ ਫਿਰ ਮੈਂ ਜੀਤੋ ਨੀ, ਜੀਤੋ ਲੰਬੜਦਾਰ ਨਹੀਂ ਬਣੂੰਗੀ, ਲੰਬੜਦਾਰ ਨਹੀਂ ਕਹਿ ਕੇ ਬੁਲਾਇਆ ਕਰਨਗੇ ਲੋਕ ਮੈਨੂੰ ਵੀ।
ਹਾਂ, ਦੇਖੀ ਬੜੀਆਂ ਚਿੜੀਆਂ ਜਿਹੀਆਂ ਸੈੱਟ ਕਰ ਰਹੀਆਂ ਬਰੋਟੇ ਦੀਆਂ।
ਹੋਰ ਤੇਰੇ ਵਾਸਤੇ ਵੀ ਕਰੀਆਂ ਨੇ।
ਹੂੰ।
ਹੂੰ।
ਆਈ ਨਹੀਂ ਹੈਗੀ ਅੱਜ?
ਆਊਗੀ।
ਤੂੰ ਤਾਂ ਕਹਿੰਦੀ ਸੀ ਸਵੇਰੇ ਆਊਗੀ, ਦੁਪਹਿਰਾ ਤਾਂ ਹੋ ਗਿਆ।
ਮੈਂ ਉਹਨੂੰ ਕਿਹਾ ਸੀਗਾ, ਉਹ ਕਹਿੰਦੀ ਜਦੋਂ ਮੇਰੇ ਘਰ ਵਾਲਾ ਵਗ ਗਿਆ ਨਾ ਉਦੋਂ ਆਊਂਗੀ, ਉਹਨਾਂ ਟਾਈਮ ਮੈਂ ਕਿੱਥੋਂ ਆ ਜਾਊਂਗੀ ਉਹ ਘਰੋਂ।
ਉਹਨੂੰ ਐਂ ਪੁੱਛ ਲੈ ਜੇ।
ਚੱਲ ਮੈਂ ਉਹਨੂੰ ਪੁੱਛਦੀ ਹਾਂ ਕੋਈ ਗੱਲ ਨੀ।
ਨਹੀਂ, ਉਹਨੂੰ ਐਂ ਕਰ, ਉਹਨੂੰ ਕਿ ਉਹਦੇ ਘਰੀ ਵਗ ਜਾਣਾ ਮੈਂ। ਪਤਾ ਕੀ ਹੈ, ਨਾਲੇ ਤਾਂ ਉਹਦਾ ਘਰ ਬਾਹਰ ਬਾਹਰ ਹੈ। ਹੁਣ ਜੇ ਇੱਥੇ ਆਊਗੀ ਫਿਰ ਅਗਲਾ ਕਹਿੰਦਾ ਲੰਬੜਦਾਰਾਂ ਦੇ ਪਤਾ ਨਹੀਂ ਅੱਗੇ ਤਾਂ ਬੱਚੇ ਕਦੇ ਆਈ ਨਹੀਂ, ਹੁਣ ਕੀ ਕਰਨਾ ਹੈ।
ਚੱਲ ਮੈਂ ਪਤਾ ਕਰਦੀ ਹਾਂ ਫਿਰ ਜਾਂ ਤਾਂ।
ਜਿਹੜਾ ਮੈਂ ਤੈਨੂੰ ਫੋਨ ਦਿੱਤਾ ਤੈਨੂੰ ਦੇ ਕੇ ਨਹੀਂ?
ਨਾ, ਉਹ ਤਾਂ ਮੈਂ ਫੜਾਈ ਸੀ।
ਫਿਰ ਨੰਬਰ ਲਾ ਕੇ ਦੇਖ।
ਚੱਲ ਮੈਂ ਦੇਖਦੀ ਹਾਂ ਫਿਰ।
ਲੈ ਮੇਰੇ ਵਾਲੇ ਤੇ ਲਾ ਲੈ, ਲੋਕ ਤਾਂ ਉਹੀ ਰੱਖਿਆ ਇਹਦੇ ਰੱਬ ਦੀ।
ਹੈਲੋ, ਹਾਂ ਭੈਣੇ, ਵੀਰਾ ਵਗ ਗਿਆ ਘਰੋਂ? ਠੀਕ, ਚੱਲ ਮੈਂ ਘੱਲ ਦੇ ਦੂੰਗਾ ਉਹਨੂੰ। ਚੱਲ ਠੀਕ
ਕੀ ਕਹਿੰਦੀ?
ਵਗ ਜਾ।
ਤੈਨੂੰ ਮੇਰੇ ਬਿਨਾਂ
ਕੋਈ ਨੀ, ਸਾਨੂੰ ਨਾ ਭੁੱਲ ਜੀ।
ਲੰਬੜਦਾਰ ਹੈ ਇਹ, ਉਹਨੂੰ ਥੋੜੀ ਹੈ।
ਹੋਰ।
ਇੱਕ ਦੇ ਜੋ ਨਾ ਰੱਖੋ, ਪਰ ਤੈਨੂੰ ਨਹੀਂ ਭੁੱਲ ਸਕਦਾ।
ਹੂੰ, ਠੀਕ ਹੈ।
ਤੇ ਮੈਂ ਕਹਿੰਦਾ
ਹੂੰ।
ਆ ਜਾਣ ਤੋਂ ਪਹਿਲਾਂ ਮੇਰੀ ਗੱਲ ਤਾਂ ਸੁਣ ਮਾੜੀ।
ਕੀ ਗੱਲ ਸੁਣਾ ਹੁਣ? ਉੱਧਰ ਜਾ ਕੇ ਸੁਣੀ ਗੱਲ, ਮੇਰੀ ਕੀ ਸੁਣਨੀ ਹੈਗੀ?
ਉਹ ਤਾਂ ਬਾਅਦ ਚ ਸੁਣਾਂਗਾ ਉੱਧਰ, ਤੈਨੂੰ ਥੋੜੀ ਭੁੱਲਣਾ।
ਮੈਂ ਦੱਸ।
ਆ ਇੱਕ ਮਿੰਟ ਲਈ।
ਆਜੋ ਜੀ, ਇੱਧਰ ਆਜੋ।
ਉਹ ਕੋਈ ਹੈ ਤਾਂ ਨਹੀਂ ਉਰੇ?
ਨਾ ਨਾ, ਕੋਈ ਗਾ- ਕੋਈ ਨਹੀਂ ਹੈਗਾ, ਐਵੇਂ ਕਿਉਂ ਡਰਦੇ ਹੋਗੇ?
ਉਹ ਤੈਨੂੰ ਤਾਂ ਪਤਾ ਹੀ ਹੈ ਪਿੰਡ ਦੇ ਵਿੱਚ ਮੇਰੀ ਕਿੰਨੀ ਇੱਜ਼ਤ ਹੈ, ਡਰ ਤਾਂ ਮੈਨੂੰ ਤਾਂ ਲੱਗਿਆ ਰਹਿੰਦਾ।
ਉਹ ਤਾਂ ਅੱਛਾ ਜੀ, ਉਹ ਤਾਂ ਠੀਕ ਹੈ, ਇੱਜ਼ਤ ਦਾ ਥੋੜੀ ਦਾ ਪਤਾ ਗਾ।
ਆਹ ਤੇਰਾ ਘਰ ਕਿਹੋ ਜਿਹਾ ਯਾਰ, ਹੈਂ? ਚੱਜ ਦੀ ਜਗ੍ਹਾ ਨਹੀਂ ਹੈਗੀ ਕਿਤੇ।
ਫਿਰ ਹੁਣ ਮੈਂ ਤਾਂ ਆਪਦੇ ਘਰ 'ਚ ਹੀ ਆ ਜਾ ਸਕਦੀ ਹਾਂ, ਬੁਲਾ ਸਕਦੀ ਹਾਂ। ਹੁਣ ਜੇ ਗਰੀਬੀ ਹੁੰਦੀ ਇੱਥੇ ਤੱਕ ਮੈਨੂੰ ਆਉਣ ਦੀ ਕੀ ਲੋੜ ਸੀ? ਮੇਰਾ ਘਰ ਨਾ ਸੋਹਣਾ ਹੁੰਦਾ।
ਜੇ ਉਹਦੇ ਮੇਰਾ ਕਹਿਣਾ ਮੰਨਦਾ ਨਹੀਂ ਨਾ ਖੇਤ, ਹੁਣ ਨੂੰ ਤੇਰਾ ਘਰ ਵੀ ਵਧੀਆ ਪੈ ਜਾਣਾ। ਚੱਲ ਹੁਣ ਕਿਹੜਾ ਕਵੇਲਾ ਹੋਇਆ, ਕੀ ਹੋ ਗਿਆ, ਤੂੰ ਪਿੱਛੇ ਨੂੰ ਹਟੀ ਜਾਂਦੀ ਹੈ?
ਮੇਰਾ ਦਿਲ ਨਹੀਂ ਮੰਨਦਾ, ਪਤਾ ਨਹੀਂ ਕਿਉਂ ਮੈਨੂੰ ਨਾ ਘਬਰਾਹਟ ਜਿਹੀ ਹੋਈ ਜਾਂਦੀ ਹੈ ਕਿ।
ਜੇ ਸਾਲਾ ਦਿਲ ਨਹੀਂ ਮੰਨਦਾ ਫਿਰ ਮੈਨੂੰ ਉਰੇ ਟੋਕੇ ਲੈਣ ਨੂੰ ਬੁਲਾਇਆ? ਤੈਨੂੰ ਪਹਿਲਾਂ ਨਹੀਂ ਪਤਾ ਸੀਗਾ ਇਹ? ਮੈਂ ਇੰਨਾ ਰਿਸਕ ਲੈ ਕੇ ਪਿੰਡ ਟੱਪ ਕੇ ਆਇਆ, ਤੈਨੂੰ ਸਮਝਾਇਆ ਨਹੀਂ ਉਹਨੇ, ਗੱਲ ਨਹੀਂ ਕਰੀ?
ਸਰਦਾਰ ਜੀ, ਜੇ ਮੇਰੇ ਤੇ ਗਰੀਬੀ ਨਾ ਹੁੰਦੀ ਨਾ, ਮੈਂ ਇਸ ਚੀਜ਼ ਲਈ ਕਦੇ ਹਾਂ ਨਹੀਂ ਸੀ ਕਰਦੀ। ਜੇ ਮੇਰੇ ਤੇ ਗਰੀਬੀ ਹੈ ਨਾ, ਤਾਂ ਕਰਕੇ ਮੈਂ ਹਾਂ ਕਰਤੀ ਸੀ, ਪਰ ਹੁਣ ਮੇਰਾ ਨਾ ਦਿਲ ਨਹੀਂ ਮੰਨਦਾ। ਮੈਂ ਮਾਫੀ ਚਾਹੁੰਦੀ ਹਾਂ, ਮੈਨੂੰ ਮਾਫ ਕਰ।
ਉਹ ਮਰਜ਼ੀ ਆ ਤੇਰੀ, ਤੈਨੂੰ ਕੀ ਲੱਗਦਾ ਲੰਬੜਦਾਰ ਲਵੇ ਘਾਟਾ ਗਾ ਇਹਦਾ? ਉਹ ਤਾਂ ਮੈਨੂੰ ਉਹ ਕਹਿਣ ਲੱਗੀ ਜਿਆਦੇ ਵੀ ਇਹਨੂੰ ਪੈਸਿਆਂ ਦੀ ਲੋੜ ਹੈ, ਨਹੀਂ ਤੂੰ ਕਿੱਥੇ ਤੇ ਮੇਰੀ ਸਟੇਟਸ ਕਿੱਥੇ।
ਉਹ ਤੁਹਾਡੀ ਗੱਲ ਨਾਲ ਸਰਦਾਰ ਜੀ ਮੈਂ ਸਹਿਮਤ ਆਂਗੀ, ਪਰ ਮੈਂ ਵੀ ਹੁਣ ਕੀ ਕਰਾਂ? ਜੇ ਮੇਰੇ ਤੇ ਗਰੀਬੀ ਨਾ ਹੁੰਦੀ, ਮੈਨੂੰ ਕੀ ਲੋੜ ਸੀ ਆਹ ਕੁਛ ਕਰਨ ਦੀ?
ਚੱਲ ਕੋਈ ਗੱਲ ਨਹੀਂ, ਦੇਖ ਬਾਹਰ ਕੋਈ ਹੈ ਤਾਂ ਨਹੀਂ, ਮੈਨੂੰ ਜਾਣ ਦੇ ਫਿਰ।
ਨਾ ਸਰਦਾਰ ਜੀ, ਕੋਈ ਨਹੀਂ ਹੈਗਾ। ਮਿਹਰਬਾਨੀ। ਸ਼ੁਕਰ ਆ ਰੱਬਾ, ਮੈਨੂੰ ਟਾਈਮ ਨਾਲ ਹੀ ਅਕਲ ਆ ਗਈ। ਜੇ ਕਿਤੇ ਅੱਜ ਮੈਥੋਂ ਇਹ ਗਲਤੀ ਹੋ ਜਾਂਦੀ ਨਾ, ਤਾਂ ਮੈਂ ਆਪਣੇ ਆਪ ਦੇ ਨਾਲ ਨਜ਼ਰਾਂ ਨਹੀਂ ਸੀ ਮਿਲਾ ਸਕਦੀ। ਰੱਬਾ, ਤੂੰ ਗਰੀਬੀ ਕਿਸੇ ਨੂੰ ਦੇਈ ਨਾ, ਤਾਂ ਕਿ ਕਿਸੇ ਵੀ ਔਰਤ ਨੂੰ ਗਰੀਬੀ ਦੇ ਵਿੱਚ ਕੋਈ ਗਲਤ ਕਦਮ ਚੱਕਣਾ ਪੈ ਜੇ। ਰੱਬਾ, ਥੋੜੀ ਦੇ ਦੇ, ਪਰ ਗਰੀਬੀ ਨਾ ਦੇਈ ਕਿਸੇ। ਲਓ ਤਾਂ ਭੈਣੇ, ਸੁੱਖ ਦਾ ਫੋਨ ਆ ਗਿਆ। ਹੁਣ ਇਹਨੂੰ ਕੀ ਜਵਾਬ ਦੂੰਗੀ, ਪਤਾ ਨਹੀਂ ਕੀ ਕਹੂਗੀ। ਚੱਲ ਸੁਣੇ ਲੈਣੀ ਆ, ਸੁਣਨਾ ਤਾਂ ਪੈਣਾ ਹੀ ਹੈਗਾ। ਹੈਲੋ।
ਹੈਲੋ।
ਹਾਂ ਭੈਣੇ।
ਭੈਣੇ, ਤੂੰ ਚੰਗੀ ਕੀਤੀ ਲੰਬਰਦਾਰ ਨਾਲ, ਤੂੰ ਤਾਂ ਮੇਰੀ ਬੇਇੱਜ਼ਤੀ ਕਰਾ ਕੇ ਰੱਖਤੀ।
ਭੈਣੇ, ਮੈਂ ਕੀ ਕਰਾਂ, ਮੇਰੀ ਮਜਬੂਰੀ ਸੀਗੀ, ਮੇਰਾ ਨਹੀਂ ਦਿਲ ਮੰਨਿਆ ਹੈਗਾ।
ਜੇ ਤੂੰ ਐਂ ਕਰਨਾ ਸੀਗਾ ਫਿਰ ਤੂੰ ਪਹਿਲਾਂ ਹੀ ਦੱਸ ਦਿੰਦੀ।
ਭੈਣੇ, ਗਲਤੀ ਹੋ ਗਈ ਮੇਰੇ ਤੋਂ। ਜੇ ਮੇਰੇ ਤੇ ਗਰੀਬੀ ਨਾ ਹੁੰਦੀ ਨਾ, ਮੈਂ ਤੈਨੂੰ ਕਦੇ ਨਹੀਂ ਸੀ ਇਹ ਸਵਾਲ ਕਰਦੀ।
ਸਮਾਂ ਦੀ ਉਹ ਤਾਂ ਮੇਰੇ ਵੀ ਗੱਲ ਪੈਂਦਾ ਸੀਗਾ, ਤੂੰ ਤਾਂ ਜਮੀ ਮੇਰੀ ਖੇ ਕਰਾਤੀ।
ਹੁਣ ਮੈਂ ਕੀ ਕਰਾਂ, ਮੈਨੂੰ ਤਾਂ ਆਪ ਇਸ ਗੱਲ ਦੀ ਬਹੁਤ ਬੇਸ਼ਰਮਗੀ ਹੈ ਜੀ।
ਐਂ ਕਿਵੇਂ ਗਰੀਬੀ ਚੱਕੀ ਜਾਊਗੀ ਫਿਰ ਤੇਰੀ? ਚੱਲ ਜਿਵੇਂ ਤੂੰ ਜਿਹੜੀ ਤੈਨੂੰ ਘੜੀ ਦੇ ਕੇ ਗਿਆ ਨਾ ਲੰਬਰਦਾਰ, ਉਹ ਵਾਪਸ ਕਰਦੀ ਉਹਦੀ।
ਦੇ ਦੂੰਗੀ ਭੈਣੇ, ਉਹ ਮੇਰੀ ਰੱਖੀ ਪਈ ਆ, ਮੈਂ ਕਿਹੜਾ ਵੇਚਤੀ ਹੈਗੀ।
ਤੂੰ ਤਾਂ ਗਰੀਬੀ 'ਚ ਹੀ ਰਹਿਣਾ ਗਾ, ਮੈਨੂੰ ਤਾਂ ਐ ਸੀਗਾ ਵੀ ਚਲੋ ਤੇਰੀ ਗਰੀਬੀ ਸੈੱਟ ਹੋ ਜਾਊਗੀ। ਚੱਲ ਭੈਣੇ, ਤੇਰੀ ਕਿਵੇਂ ਮਰਜ਼ੀ ਹੈ, ਤੇਰੀ ਕਿਵੇਂ ਕਰਨਾ ਗਾ।
ਚੱਲ ਕੋਈ ਗੱਲ ਨਹੀਂ ਭੈਣੇ, ਮੈਂ ਦੇਖ ਲਊ, ਮੇਰੀ ਗਰੀਬੀ ਨਾਲ ਜੇ ਮੈਂ ਨਿਬੜਿਆ ਜਾਊਗਾ। ਰੱਬਾ, ਇਹਦੇ ਨਾਲੋਂ ਤਾਂ ਨਾ ਭਾਵੇਂ ਦੋ ਰੋਟੀਆਂ ਘੱਟ ਦੇ ਦੀ, ਪਰ ਇੱਜ਼ਤ ਦੀ ਦੇ ਦੀ। ਜੇ ਮੈਂ ਅੱਜ ਇਹ ਗਲਤ ਕਦਮ ਚੱਕ ਲੈਂਦੀ, ਮੈਂ ਮੇਰੇ ਘਰ ਵਾਲੇ ਤੇ ਜਵਾਕਾਂ ਦੇ ਮੂਹਰੇ ਨਜ਼ਰ ਜੇ ਚੱਕ ਕੇ ਫਿਰਨ ਤੁਰਨ ਜੋਗੀ ਨਹੀਂ ਸੀ ਰਹਿਣੀ। ਹੁਣ ਘੱਟੋ ਘੱਟ ਮੈਂ ਨਜ਼ਰ ਉੱਚੀ ਕਰਕੇ ਆਪਦੇ ਜਵਾਕਾਂ ਤੇ ਆਪਦੇ ਘਰ ਵਾਲੇ ਦੇ ਮੱਥੇ ਤਾਂ ਲੱਗ ਸਕੂੰ, ਬੈਠ ਤਾਂ ਸਕੂੰਗੀ।